ਹੜ੍ਹ ਆਏ, ਹਰਿਆਣੇ ਨੂੰ ਕਿਹਾ ਪਾਣੀ ਲੈ ਲਓ, ਕਹਿੰਦੇ ਨਾ ਜੀ ਸਾਨੂੰ ਤਾਂ ਨਹੀਂ ਚਾਹੀਦਾ, 6000 ਹੀ ਚਾਹੀਦਾ ਸਾਨੂੰ ਤਾਂ। ਅਸੀਂ ਕਿਹਾ ਲਿਖ ਕੇ ਦਿਓ, ਲਿਖ ਕੇ ਲਿਆ ਚੀਫ ਸੈਕਟਰੀ ਤੋਂ ਉਹਨਾਂ ਤੋਂ। ਰਾਜਸਥਾਨ ਨੂੰ ਕਿਹਾ ਪਾਣੀ ਲੈ ਲਓ, ਨਾ ਜੀ ਸਾਨੂੰ ਨਹੀਂ ਚਾਹੀਦਾ ਜੀ, ਡੁੱਬਣ ਨੂੰ ਅਸੀਂ ਰੱਖੇ ਹਾਂ, ਮਰਨ ਨੂੰ ਅਸੀਂ ਰੱਖੇ ਹਾਂ, ਤੇ ਜਦੋਂ ਸਾਨੂੰ ਪਾਣੀ ਦੀ ਲੋੜ ਹੋਵੇ ਸਾਨੂੰ ਦਿਓ ਜੀ, ਇਹ ਜੋ ਸਾਨੂੰ ਦਿਓ ਜੀ। ਪੂਰੀ ਟੋਟਲ ਰਾਜਨੀਤੀ ਕਰ ਰਹੇ ਨੇ ਉਹ ਦੋਨੇ ਸਰਕਾਰਾਂ ਉੱਥੇ ਉਹਨਾਂ ਦੀਆਂ। ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਕੱਲ BBMB ਚ ਕਿ ਹਰਿਆਣੇ ਨੂੰ ਦੇ ਦਿਓ ਪਾਣੀ। ਹਰਿਆਣਾ ਪਹਿਲਾਂ ਰਾਜਸਥਾਨ ਦਾ ਕੋਟਾ ਵੀ ਖਾਂਦਾ ਰਿਹਾ, ਕੁਛ ਪਾਣੀ ਹਰਿਆਣੇ ਦੇ ਥਰੂ ਰਾਜਸਥਾਨ ਨੂੰ ਜਾਂਦਾ। ਰਾਜਸਥਾਨ ਵਾਲਿਆਂ ਨੇ ਸਾਡੇ ਨਾਲ ਗੱਲ ਕੀਤੀ, ਅਸੀਂ ਕਿਹਾ ਵੀ ਹਰਿਆਣੇ ਤੋਂ ਗੱਲ ਕਰੋ, ਅਸੀਂ ਤਾਂ ਛੱਡੀ ਜਾਂਦੇ ਹਾਂ ਸਾਰਾ। ਜਦੋਂ ਤਾਂ ਉੱਥੇ ਹੋਰ ਸਰਕਾਰ ਹੁੰਦੀ ਹੈ ਉਦੋਂ ਗੱਲ ਹੋਰ ਹੁੰਦੀ ਹੈ। ਹੁਣ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ, ਹਰਿਆਣੇ ਨੇ ਕਿਹਾ ਹਾਂਜੀ ਹਾਂਜੀ ਹਾਂਜੀ, ਚਲੋ ਜੀ, ਹਾਂ ਵਾਲਿਆਂ ਨੇ ਹਾਂ ਕਹੀ, ਲਿਆਓ ਜੀ, ਛੱਡੋ ਜੀ 8500। ਕਿਵੇਂ ਛੱਡ ਲਓ 8500? ਆ ਮੇਰੇ ਕੋਲ ਡਾਕੂਮੈਂਟ ਦੇਖੋ ਜੀ, ਉਹਨਾਂ ਦਾ ਬਣਦਾ ਸੀਗਾ 16,15,105 ਟੋਟਲ। ਹੁਣ ਤੱਕ ਕਿੰਨਾ ਵਰਤ ਚੁੱਕੇ ਨੇ? 16,31,099, ਯਾਨੀ ਕਿ 15,994, ਯਾਨੀ ਕਿ 16,000 ਕਿਊਸੈਕ ਵੱਧ ਵਰਤੀ ਬੈਠੇ ਨੇ, ਮਾਈਨਸ ਚੱਲ ਰਹੇ ਨੇ, ਹਜੇ ਹੋਰ ਮੰਗਦੇ ਨੇ। ਇਹ ਆ ਜਾਓ ਅੰਕੜੇ ਲੈਣ, ਕਿੱਥੇ ਲੈ ਕੇ ਜਾਣਾ, ਕਿਹੜੀ ਕੋਰਟ 'ਚ ਲੈ ਕੇ ਜਾਣਾ, ਲੈ ਜਾਓ ਸਾਨੂੰ। ਘਰ ਦਾ ਰਾਜ ਇਹਨਾਂ ਦਾ, ਇਹ ਗਲਤ ਹੈ। ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਿਆ, ਸਾਡਾ ਥੱਲੇ ਵਾਲਾ ਪਾਣੀ ਖਤਮ ਹੋਇਆ ਪਿਆ।